ਪੰਜਾਬ ਦੇ ਜਿੰਨੇ ਵੀ ਸਰਕਾਰੀ ਹਸਪਤਾਲ ਹੈ ਜਾਂ ਪਿੰਡਾਂ ਕੀ ਡਿਸਪੈਂਸਰੀਆਂ, ਉੱਥੇ ਓਟ ਕਲੀਨਿਕ ਪੰਜਾਬ ਸਰਕਾਰ ਵੱਲੋਂ ਖੋਲ੍ਹੇ ਗਏ ਹੈ। ਨਸ਼ਾ ਛੁਡਾਊ ਕੇਂਦਰ ਜਿਸ ਨੂੰ ਕਹਿੰਦੇ ਆ, ਉਹਨਾਂ ਦੇ ਕਰਮਚਾਰੀਆਂ ਵੱਲੋਂ ਪੰਜ ਜੁਲਾਈ ਤੋਂ ਸੂਬੇ ਭਰ ਦੇ ਵਿੱਚ ਹੜਤਾਲ ਕੀਤੀ ਜਾ ਰਹੀ ਹੈ ਔਰ ਛੇ ਜੁਲਾਈ ਨੂੰ ਜਲੰਧਰ ਵਿੱਚ ਉਹ ਪ੍ਰਦਰਸ਼ਨ ਕਰਨਗੇ ਕਰਮਚਾਰੀ। ਉਹਨਾਂ ਨੇ ਆਪਣੀ ਮੰਗਾਂ ਨੂੰ ਲੈ ਕੇ ਪੰਜ ਜੁਲਾਈ ਨੂੰ ਪੂਰੇ ਪੰਜਾਬ ਦੇ ਵਿੱਚ ਜਿੰਨੇ ਵੀ ਓਟ ਕਲੀਨਿਕ ਹੈ, ਨਸ਼ਾ ਛੁਡਾਊ ਕੇਂਦਰ ਹੈ, ਉਹ ਬੰਦ ਰਹਿਣਗੇ। ਉਸ ਦੇ ਨਾਲ ਪੰਜ ਲੱਖ ਤੋਂ ਵੱਧ ਜਿਹੜੇ ਮਰੀਜ਼ ਹੈ ਉਹ ਪ੍ਰਭਾਵਿਤ ਹੋਣਗੇ। ਸਰਕਾਰ ਨੂੰ ਚਾਹੀਦਾ ਹੈ, ਬਾਰ-ਬਾਰ ਮੀਟਿੰਗਾਂ ਕੀਤੀ ਗਈ ਇਹਨਾਂ ਦਾ ਕਹਿਣਾ ਹੈ, ਲੇਕਿਨ ਸਾਰੀ ਮੀਟਿੰਗਾਂ ਬੇਸਿੱਟੇ ਹੈ। ਲੰਬੇ ਸਮੇਂ ਤੋਂ ਇਹ ਸੰਘਰਸ਼ ਕਰ ਰਹੇ, ਲੇਕਿਨ ਕਿਸੇ ਸਰਕਾਰ ਨੇ ਇਹਨਾਂ ਦੀ ਗੱਲ ਨਹੀਂ ਸੁਣੀ। ਹੁਣ ਇਹਨਾਂ ਨੇ ਸੰਘਰਸ਼ ਦਾ ਰਸਤਾ ਅਪਣਾਇਆ। ਓਟ ਕਲੀਨਿਕ ਕਰਮਚਾਰੀਆਂ ਦੇ ਸੂਬਾ ਪ੍ਰਧਾਨ ਪ੍ਰਵਿੰਦਰ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ, ਕੀ ਮੁੱਦੇ ਹੈ, ਕਿਉਂ ਹੜਤਾਲ ਤੇ ਜਾਣਾ ਪੈ ਰਿਹਾ ਹੈ?
ਸਭ ਤੋਂ ਵੱਡਾ ਮੇਨ ਮੁੱਦਾ ਤੇ ਇਹ ਹੈ ਜੀ, ਪੰਜਾਬ ਦੇ ਵਿੱਚ ਜੋ ਨਸ਼ਾ ਅੱਜ ਕੱਲ੍ਹ ਚੱਲ ਰਿਹਾ ਹੈ, ਛੇਵਾਂ ਦਰਿਆ ਵਗ ਰਿਹਾ, ਇਹਦੇ ਵਿੱਚ ਜਿਹੜੇ ਅਸੀਂ ਮੁਲਾਜ਼ਮ ਆ ਇੱਕ ਪਹਿਲ ਦਰਜੇ ਦੇ ਸਿਪਾਹੀਆਂ ਵਾਂਗ ਕੰਮ ਕਰ ਰਹੇ ਹਾਂ। ਪਿਛਲੇ ਦਸ ਸਾਲਾਂ ਤੋਂ ਸਰਕਾਰਾਂ ਆਈਆਂ, ਕਿਸੇ ਨੇ ਮੁਲਾਜ਼ਮਾਂ ਦੀ ਕੋਈ ਸੁਣਵਾਈ ਨਹੀਂ ਕੀਤੀ ਹੈਗੀ। ਭਗਵੰਤ ਮਾਨ ਸਰਕਾਰ ਤੇ ਸਾਨੂੰ ਆਸ ਸੀ ਕਿ ਇਹ ਕੁਝ ਕਰਨਗੇ, ਜਿਹੜੀ ਕਿ ਬੁੱਝਦੀ ਨਜ਼ਰ ਆ ਰਹੀ ਆ, ਕਿਉਂਕਿ ਪਿਛਲੇ ਦਸ ਸਾਲਾਂ ਤੋਂ ਮੁਲਾਜ਼ਮ ਜਿਹੜੇ ਅਸੀਂ ਭਰਤੀ ਹੋਏ ਸੀ ਪੂਰਨ ਤਰੀਕੇ ਦੇ ਨਾਲ, ਪਾਰਦਰਸ਼ੀ ਤਰੀਕੇ ਦੇ ਨਾਲ, ਜਨਤਕ ਨਿਯੁਕਤੀਆਂ ਦੁਆਰਾ, ਜੋ ਸਰਕਾਰ ਦੀ ਗਾਈਡਲਾਈਨਸ ਹੈ ਉਹਦੇ ਤਹਿਤ ਅਸੀਂ ਭਰਤੀ ਹੋਏ ਸੀਗੇ, ਤੇ ਸਰਕਾਰ ਸਾਡਾ ਸ਼ੋਸ਼ਣ ਕਰ ਰਹੀ ਹੈ। ਬਹੁਤ ਹੀ ਘੱਟ ਤਨਖਾਹਾਂ ਤੇ ਜਿਹੜੇ ਸਿਹਤ ਕਰਮਚਾਰੀ ਨੇ ਕੰਮ ਕਰ ਰਹੇ ਨੇ। ਇਸ ਦੇ ਰੋਸ ਵਜੋਂ ਅਸੀਂ ਦੋ ਪਿਛਲੇ ਦੋ ਸਾਲਾਂ ਤੋਂ ਸਾਡੀ ਜਿਹੜੀ ਮੀਟਿੰਗਸ ਨੇ ਸਿਹਤ ਮੰਤਰੀ ਨਾਲ, ਡਾਕਟਰ ਬਲਵੀਰ ਨਾਲ, ਡਾਕਟਰ ਗੁਰਪ੍ਰੀਤ ਕੌਰ ਤੇ ਆਪਣਾ ਚੇਤਨ ਸਿੰਘ ਜੋੜਾ ਮਾਜਰਾ ਜੀ ਨਾਲ, ਇਹਨਾਂ ਨਾਲ ਸਾਡੀਆਂ ਵੀਹ ਤੋਂ ਵੱਧ ਮੀਟਿੰਗਸ ਹੋ ਗਈਆਂ ਨੇ ਜੋ ਬੇਸਿੱਟਾ ਰਹੀਆਂ ਨੇ। ਜਿਵੇਂ ਪਿਛਲੀ ਸਰਕਾਰ ਲਾਰੇ ਲਾਉਂਦੀ ਸੀਗੀ, ਇਸ ਮੌਜੂਦਾ ਸਰਕਾਰ ਵੀ ਉਹ ਲਾਰਿਆਂ ਦੇ ਉੱਤੇ ਉਤਰ ਆਈ ਆ, ਤੇ ਦੋ ਸਾਲਾਂ ਦੇ ਵਿੱਚ ਵੀਹ ਮੀਟਿੰਗਾਂ ਹੋਣ ਦੇ ਬਾਵਜੂਦ ਵੀ ਜਿਹੜੇ ਮੁਲਾਜ਼ਮਾਂ ਦੇ ਇੱਕ ਬਣਦੇ ਹੱਕ ਨੇ ਉਹਨਾਂ ਨੂੰ ਨਹੀਂ ਦਿੱਤੇ ਗਏ ਹੈਗੇ। ਅਸੀਂ ਸਰਕਾਰ ਨੂੰ ਕਈ ਵਾਰ ਮੰਗ ਪੱਤਰ ਦਿੱਤੇ ਨੇ, ਕਈ ਮੀਟਿੰਗਸ ਹੋਣ ਦੇ ਬਾਵਜੂਦ ਵੀ ਸਰਕਾਰ ਭਰੋਸਾ ਦੇ ਦਿੰਦੀ ਆ, ਪਰ ਆਫਟਰ ਆਲ ਉਹੀ ਕਿ ਵੀ ਨੋਟੀਫਿਕੇਸ਼ਨ ਕੋਈ ਜਾਰੀ ਨਹੀਂ ਕਰਦੀ। ਇਸ ਦੇ ਰੋਸ ਵਜੋਂ ਜਿਹੜਾ ਇੱਕ ਸਾਡੀ ਸੂਬਾ ਪੱਧਰੀ ਮੀਟਿੰਗ ਹੋਈ ਸੀ, ਉਹਦੇ 'ਚ ਅਸੀਂ ਇਹ ਫੈਸਲਾ ਲਿਆ ਕਿ ਆਉਣ ਵਾਲੀ ਪੰਜ ਤਰੀਕ ਨੂੰ ਪੰਜਾਬ ਦੇ ਜਿੰਨੇ ਵੀ ਨਸ਼ਾ ਮੁਕਤੀ ਕੇਂਦਰ ਨੇ ਤੇ ਓਟ ਕਲੀਨਿਕਸ ਨੇ, ਇਹ ਪੂਰਨ ਤੌਰ ਤੇ ਬੰਦ ਹੋਣਗੇ। ਇਹਨਾਂ ਦੀ ਇੰਟੀਮੇਸ਼ਨ ਅਸੀਂ ਡੀਸੀ ਸਾਹਿਬਾਨ ਦੇ ਥਰੂ ਜਲੰਧਰ ਡੀਸੀ ਨੂੰ ਭੇਜਤੀ ਆ ਤੇ ਚੰਡੀਗੜ੍ਹ ਹੋਮ ਬ੍ਰਾਂਚ ਭੇਜਤੀ ਆ ਤੇ ਹੈਲਥ ਡਿਪਾਰਟਮੈਂਟ ਭੇਜਦੇ ਕਿ ਇਹਦੀ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ ਸਿਹਤ ਵਿਭਾਗ ਦੀ ਹੋਏਗੀ ਜੇ ਕਿਸੇ ਵੀ ਮਰੀਜ਼ ਨੂੰ ਕੋਈ ਜਾਨੀ ਮਾਨੀ ਨੁਕਸਾਨ ਹੁੰਦਾ ਜੀ।
ਪੰਜਾਬ 'ਚ ਕਿੰਨੇ ਕੁ ਮਰੀਜ਼ ਤੁਹਾਡੇ ਕੋਲ ਆਉਂਦੇ ਆ ਜਿਹੜੇ ਮਤਲਬ ਅਬਾਊਟ ਤੁਹਾਡੇ ਰੇਸੋ ਤੁਹਾਡੇ ਕੋਲ ਹੋਣੇ?
ਪੰਜ ਸੌ ਅਠਾਈ ਓਟ ਕਲੀਨਿਕਸ ਨੇ ਜੀ ਪੂਰੇ ਹਰ ਇੱਕ ਜ਼ਿਲ੍ਹੇ ਦੇ ਵਿੱਚ। ਪਟਿਆਲੇ ਜ਼ਿਲ੍ਹੇ ਦੀ ਗੱਲ ਕਰ ਲਈਏ ਤਾਂ ਬੱਤੀ ਓਟ ਕਲੀਨਿਕ ਨੇ ਤੇ ਇਹਨਾਂ ਦੇ ਵਿੱਚ ਤਕਰੀਬਨ ਢਾਈ ਤੋਂ ਤਿੰਨ ਲੱਖ ਮਰੀਜ਼ ਹੈ ਜਿਹੜਾ ਸਰਕਾਰੀ ਦਵਾਈ ਲੈਣ ਡੇਲੀ ਆਉਂਦਾ, ਤੇ ਪ੍ਰਾਈਵੇਟ ਓਟ ਕਲੀਨਿਕਸ ਨੇ ਜਿਹੜੇ ਉਹ ਉਹਨਾਂ ਦੇ ਵਿੱਚ ਵੀ ਦੋ ਢਾਈ ਲੱਖ, ਤਕਰੀਬਨ ਪੰਜ ਤੋਂ ਸੱਤ ਲੱਖ ਬੰਦਾ ਜਿਹੜਾ ਹੈਗਾ ਰੋਜ਼ਾਨਾ ਪੰਜਾਬ ਦੇ ਵਿੱਚ ਦਵਾਈ ਲੈਂਦਾ ਜੀ ਇਸ ਪੂਰੇ ਪੰਜਾਬ 'ਚ।
ਪੂਰੇ ਪੰਜਾਬ ਤੇ ਹੜਤਾਲ ਪੰਜ ਜੂਨ ਦੀ, ਪੰਜ ਜੁਲਾਈ ਦੀ ਫਾਈਨਲ?
ਪੰਜ ਜੁਲਾਈ ਦੀ ਹਾਂਜੀ ਹੜਤਾਲ ਫਾਈਨਲ ਹੈ, ਨਸ਼ਾ ਮੁਕਤੀ ਕੇਂਦਰ ਬੰਦ ਰਹਿਣਗੇ ਤੇ ਛੇ ਤਰੀਕ ਨੂੰ ਹਾਂਜੀ ਪ੍ਰਦਰਸ਼ਨ ਹੈ ਜਿਹੜਾ ਰੈਲੀ ਹੈ ਉਹ ਅਸੀਂ ਜਲੰਧਰ ਵਿਖੇ ਭਗਵੰਤ ਮਾਨ ਦੇ ਮੂਹਰੇ ਕਰਨ ਜਾ ਰਹੇ ਹਾਂ।
ਠੀਕ ਹੈ ਮੈਂ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.